ਜਦੋਂ ਇਹੋ ਜਿਹੀਆਂ ਨਿਊਜ਼ ਸੁਣਦੇ ਹਾਂ ਅਸੀਂ ਕਿ ਰੇਪ ਹੋਇਆ, ਉਹ ਵੀ doctor the and in a hospital, ਤਾਂ ਦਿਲ ਦਹਿਲਦਾ ਹੈ ਬਹੁਤ ਜ਼ਿਆਦਾ। ਐਂਡ ਤੇ ਸਿਰਫ ਇਸ ਇੰਡਸਟਰੀ ਦੀ ਗੱਲ ਨਹੀਂ ਹੈ, ਹਰ ਕਿਤੇ ਪ੍ਰੈਜੁਡਿਸ, ਸਟੀਰੀਓਟਾਈਪਸ ਤੇ ਦਬਾਉਣਾ ਕੁੜੀਆਂ ਨੂੰ ਹੁੰਦਾ ਹੀ ਹੈ। ਤੇ ਜੇ ਆਪਣੇ ਵਰਕ ਪਲੇਸ ਤੇ ਹੀ ਕੁੜੀ ਸੇਫ ਨਹੀਂ ਹੈ, I don't think ਕਿਤੇ ਵੀ ਸੇਫ ਹੈ। ਉਦੋਂ ਮੈਂ ਕਿਸਾਨ ਮੋਰਚੇ ਬਾਰੇ ਇੱਕ ਗੀਤ ਲਿਖਿਆ ਸੀਗਾ, ਉੱਥੋਂ ਮੈਨੂੰ ਪਤਾ ਲੱਗਿਆ ਕਿ ਓਕੇ, ਲਿਖ ਸਕਦੀ ਹਾਂ ਤੇ ਕੁਛ ਕੁਛ ਕੋਸ਼ਿਸ਼ ਕਰਦੀ ਰਹਿੰਦੀ ਹਾਂ। ਸਾਡੇ ਲਹੂ ਨਾਲੋਂ ਮਹਿੰਗਾ ਤੇਰਾ ਬਾਜ਼ਾਰ ਹੋ ਗਿਆ, ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ ਸਰਕਾਰੇ।
ਤੁਸੀਂ ਦੇਖ ਰਹੇ ਹੋ SMTV, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਅਸੀਂ ਪਹੁੰਚੇ ਹੋਏ ਹਾਂ ਸਪੀਕਿੰਗ ਯੂਥ ਕਨਕਲੇਵ ਦੇ ਉੱਤੇ, ਜਿੱਥੇ ਸਾਡੇ ਨਾਲ Noor Chahal ਮੌਜੂਦ ਨੇ। ਪਿਛਲੇ 6 ਸਾਲਾਂ ਤੋਂ ਇਸ ਕਨਕਲੇਵ ਦਾ ਹਿੱਸਾ ਬਣੇ ਹੋਏ ਨੇ। ਮੈਮ, ਅੱਜ ਵੀ ਆਪਣੀ ਹਾਜ਼ਰੀ ਉਸੇ ਤਰ੍ਹਾਂ ਲਵਾ ਰਹੇ ਹੋ ਤੁਸੀਂ, 6 ਸਾਲਾਂ ਤੋਂ ਹਿੱਸਾ। ਤੁਸੀਂ ਕਿਹਾ ਕਿ ਮੈਂ ਕਦੇ ਆਡੀਅੰਸ 'ਚ ਬੈਠਦੀ ਹੁੰਦੀ ਸੀ, ਅੱਜ ਸਟੇਜ ਦੇ ਉੱਤੇ ਖੜ੍ਹ ਕੇ ਬੋਲ ਰਹੇ ਹੋ, ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਜਦੋਂ ਅਸੀਂ ਆਡੀਅੰਸ 'ਚ ਬਹਿ ਕੇ ਦੇਖਦੇ ਸੀਗੇ, ਉਦੋਂ ਨਹੀਂ ਸੀ ਸੋਚਿਆ ਕਿ ਇਸੇ ਮੰਚ ਤੇ ਬੋਲਣ ਨੂੰ ਵੀ ਮਿਲੂਗਾ। ਤਾਂ ਆਫ ਕੋਰਸ ਬਹੁਤ ਹੀ ਸਪੈਸ਼ਲ ਫੀਲਿੰਗ ਹੈ ਤੇ ਬਹੁਤ ਚੰਗਾ ਲੱਗਦਾ ਹਰ ਸਾਲ ਇੱਥੇ ਆ ਕੇ।
ਇਹ ਜਰਨੀ ਕਿਵੇਂ ਸਟਾਰਟ ਹੋਈ ਇਸ ਕਨਕਲੇਵ ਦੇ ਨਾਲ? ਤੁਹਾਡੀ ਸਟਾਰਟਿੰਗ ਸੀ ਥੋੜ੍ਹਾ ਜਿਹਾ ਘੱਟ ਸ਼ਬਦਾਂ ਦੇ ਵਿੱਚ, ਘੱਟ ਸਮੇਂ ਦੇ ਵਿੱਚ ਅਸੀਂ ਛੋਟੀ ਜਿਹੀ ਤੁਹਾਡੀ ਜਰਨੀ ਜਾਣਨੀ ਚਾਹਾਂਗੇ। ਦਰਸ਼ਕਾਂ ਨੇ ਵੀ ਡਿਮਾਂਡ ਹੈ ਕਿ ਤੁਹਾਡੀ ਇਹ ਸਾਰਾ ਲਾਈਫ ਸਟਰਗਲ ਕਿੱਦਾਂ।
ਤੇ ਇਹ IOC ਦੇ ਨਾਲ ਹੀ ਜਰਨੀ ਕਨਕਲੇਵ ਨਾਲ ਸਟਾਰਟ ਹੋਈ ਸੀਗੀ। ਮੈਨੂੰ ਬਿਲਕੁਲ ਨਹੀਂ ਸੀ ਪਤਾ ਕੌਣ ਗੌਰਵ ਵੀਰਾ ਹੈ, the founder and chairman of IOC। ਉਦੋਂ ਮੈਨੂੰ ਬਿਲਕੁਲ ਨਹੀਂ ਸੀ ਪਤਾ। ਮੈਂ ਐਜ਼ ਐਨ ਆਡੀਅੰਸ, ਯੂਨੀਵਰਸਿਟੀ ਦੇ ਜਵਾਕ ਜਿੱਦਾਂ ਕਨਕਲੇਵ ਸੁਣਨ ਜਾਂਦੇ ਆ, ਉੱਦਾਂ ਆਈ ਸੀਗੀ। ਤੇ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ, ਮੇਰੇ ਸਿੰਗਿੰਗ ਜਰਨੀ ਹੋ ਗਿਆ ਐਂਡ ਗੌਰਵ ਵੀਰੇ ਨਾਲ ਇੱਥੇ ਹੀ ਮਿਲੇ ਤੇ ਬਹੁਤ ਵਧੀਆ ਸਾਂਝ ਪੈ ਗਈ ਤੇ ਉਦੋਂ ਦੇ ਹੀ ਫਿਰ ਅਸੀਂ ਆਈ ਜਾ ਰਹੇ ਹਾਂ ਹਰ ਸਾਲ ਤੇ ਹਾਜ਼ਰੀ ਲਵਾਈ ਜਾ ਰਹੇ ਹਾਂ ਤੇ ਬਹੁਤ ਹਮੇਸ਼ਾ ਚੰਗਾ ਲੱਗਦਾ ਇੱਥੇ ਆ ਕੇ।
ਕਹਿੰਦੇ ਇਨਸਾਨ ਜਦੋਂ ਵੱਡਾ ਹੋ ਜਾਂਦਾ ਉਦੋਂ ਆਕੜ ਆ ਜਾਂਦੀ ਹੈ, ਹੰਕਾਰ ਆ ਜਾਂਦਾ, ਭੁੱਲ ਜਾਂਦਾ, ਪਰ ਤੁਸੀਂ ਇੰਨੇ ਨੀਵੇਂ ਕਿਵੇਂ, ਇੰਨਾ ਡਾਊਨ ਟੂ ਅਰਥ ਕਿਵੇਂ ਹੋ ਕੇ ਰਹਿ ਰਹੇ ਹੋ? ਅੱਜ ਵੀ ਬਹੁਤ ਵੱਡੀ ਫੈਨ ਫੋਲੋਇੰਗ ਤੁਹਾਡੀ ਹੋ ਚੁੱਕੀ ਹੈ, ਲੋਕ ਤੁਹਾਨੂੰ ਤਰਸਦੇ ਨੇ ਮਿਲਣ ਨੂੰ, ਗੱਲਬਾਤ ਕਰਨ ਨੂੰ, ਫੋਟੋਆਂ ਕਰਾਉਣ ਨੂੰ।
ਨਹੀਂ, ਮੈਂ ਨਹੀਂ ਕਹੂੰਗੀ ਮੈਂ ਨੀਵੀਂ ਹਾਂ ਜਾਂ ਕੁਛ ਹਾਂ, ਹਲੇ ਅਸੀਂ ਕੁਛ ਵੀ ਨਹੀਂ ਹੈਗੇ and we're all people at the end of the day. ਅਸੀਂ ਸਾਰੇ ਇਨਸਾਨ ਹਾਂ ਤੇ ਇੱਕੋ ਹੀ ਰੱਬ ਨੇ ਬਣਾਏ ਹੋਏ ਇਨਸਾਨ ਹਾਂ ਤੇ ਇੱਦਾਂ ਦਾ ਕੁਛ ਨਹੀਂ ਹੈ ਕਿ ਡਾਊਨ ਟੂ ਅਰਥ ਹੈ ਜਾਂ ਉੱਦਾਂ ਹੀ। ਆਮ ਜਸਟ ਮਾਈਸੈਲਫ ਤੇ I hope ਇੱਦਾਂ ਹੀ ਰਵੇ, ਹੰਕਾਰ ਨਾ ਆਵੇ ਕਦੇ ਵੀ। ਹੰਕਾਰ ਤਾਂ ਫਿਰ ਮੇਰਾ ਡਾਊਨਫਾਲ ਦਾ ਸਟਾਰਟ ਹੋ ਜਾਊਗਾ ਤੇ ਉੱਤੇ ਚੜ੍ਹਦਾ ਹੈ, ਚੜ੍ਹੀ ਜਾਣਾ ਤਾਂ ਫਿਰ ਆਫ ਕੋਰਸ ਹੰਕਾਰ ਦੀ ਉੱਥੇ ਕੋਈ ਜਗ੍ਹਾ ਨਹੀਂ ਹੈ। ਤਾਂ thank you, ਤੁਸੀਂ ਮੈਨੂੰ ਇੱਦਾਂ ਕਿਹਾ, ਬਟ ਮੈਨੂੰ ਨਹੀਂ ਲੱਗਦਾ ਮੈਂ ਇੱਦਾਂ ਦਾ ਕੁਛ ਕੀਤਾ, but thank you so much.
ਸਾਨੂੰ ਅੱਗੇ ਕਿਹੜੇ ਕਿਹੜੇ ਪ੍ਰੋਜੈਕਟ ਤੁਹਾਡੇ ਜਾਂ ਕਿਹੜੇ ਗੀਤ ਸਾਨੂੰ ਦਰਸ਼ਕਾਂ ਨੂੰ ਜਿਹੜੇ ਦੇਖਣ ਨੂੰ ਮਿਲਣਗੇ, ਸੁਣਨ ਨੂੰ ਮਿਲਣਗੇ?
ਅੱਗੇ ਮੈਂ ਬਹੁਤ ਐਕਸਾਈਟਿਡ ਹਾਂ। ਮੈਂ ਆਪ ਵੀ ਲਿਖਦੀ ਹਾਂ ਤੇ ਹੁਣ ਲਿਖਣਾ ਸ਼ੁਰੂ ਕੀਤਾ ਆਪਣੇ ਗਾਣੇ ਤੇ ਆਪ ਆਪਣੇ ਗਾਣੇ ਲਿਖੇ ਹੋਏ ਜਦੋਂ ਬਾਹਰ ਆਉਂਦੇ ਨੇ, ਉਹ ਹੋਰ ਵੀ ਸਪੈਸ਼ਲ ਹੋ ਜਾਂਦੇ ਨੇ। ਤੇ ਬਹੁਤ ਗਾਣੇ ਪਏ ਨੇ, ਬਹੁਤ ਕੋਲੈਬੋਰੇਸ਼ਨਸ ਪਈਆਂ ਨੇ, ਮੇਰੀ ਆਡੀਅੰਸ ਨੂੰ I hope ਪਸੰਦ ਆਵੇ ਤੇ ਉਹ ਬਹੁਤ ਐਕਸਾਈਟਿੰਗ ਹੈ ਮੇਰੇ ਲਈ। ਤੇ ਇੱਕ ਮੂਵੀ ਕੀਤੀ ਹੈ, ਉਹ ਵੀ ਨਵੰਬਰ ਚ ਆਊਗੀ, ਚੱਕ ਲੋ ਰੱਬ ਦਾ ਨਾਂ ਲੈ ਕੇ, ਤੇ I hope people like that.
ਅੱਛਾ,
It's a full comedy film. ਤਾਂ ਆਈ ਐਮ ਲੁਕਿੰਗ।
ਚਲੋ ਜਾਂਦੇ ਜਾਂਦੇ ਕੋਈ ਦੋ ਲਾਈਨਾਂ ਜਿਹੜਾ ਤੁਸੀਂ ਲਿਖਿਆ ਹੋਵੇ ਗੀਤ ਦਰਸ਼ਕਾਂ ਨੂੰ ਸੁਣਾਓ।
ਮੇਰਾ ਪਹਿਲਾ ਗੀਤ ਐਕਚੁਅਲੀ ਮੈਂ ਲਿਖਿਆ ਸੀਗਾ। I don't know, a lot of people might not know this. ਮੇਰਾ ਪਹਿਲਾ ਗੀਤ ਸੀਗਾ ਚੱਲਿਆ ਦਿਲਾ, ਉਹ ਮੈਂ ਲਿਖਿਆ ਸੀਗਾ ਤੇ ਉਹਦੀਆਂ ਦੋ ਲਾਈਨਾਂ ਨੇ। ਅੱਜ ਦਿਲ ਨਾਲ ਦਿਲ ਦੀਆਂ ਗੱਲਾਂ ਬੜੇ ਚਿਰ ਦੀਆਂ ਹੋ ਗਈਆਂ ਨੇ ਇੱਕ ਉਹਦੇ ਕਰਕੇ, ਵਿਛੋੜਿਆਂ ਨੇ ਇੰਜ ਸਾਨੂੰ ਤੋੜਿਆ ਕਿ ਅੱਜ ਅਸੀਂ ਪਾੜ ਤੇ ਮੁਹੱਬਤਾਂ ਦੇ ਵਰਕੇ। ਝੱਲਿਆ ਦਿਲਾ ਵੇ ਪੀੜਾਂ ਹੰਢਾਉਣ ਦੀ ਕੀ ਲੋੜ ਸੀ, ਟੁੱਟਣਾ ਹੀ ਸੀ ਤੇ ਦਿਲ ਲਾਉਣ ਦੀ ਕੀ ਲੋੜ ਸੀ। Thank you.
ਕੀ ਬਾਤ ਆ! ਇਹ ਇੰਨਾ ਪਿਆਰਾ ਕਨਸੈਪਟ ਕਿਵੇਂ ਲਿਖ ਲੈਂਦੇ ਤੁਸੀਂ? ਆਪ ਬੜੇ ਪਿਆਰੇ ਹੋ, ਲਿਖਦੇ ਵੀ ਬੜਾ ਪਿਆਰਾ ਹੋ। ਮੈਨੂੰ ਲੱਗਦਾ ਇਸੇ ਕਰਕੇ ਲੋਕ ਤੁਹਾਨੂੰ ਪਿਆਰ ਕਰਦੇ।
Thank you. Actually ਮੇਰੀ ਲਿਖਣ ਦੀ ਜਰਨੀ ਹੋਈ ਸੀ ਸਟਾਰਟ ਕਿਸਾਨ ਮੋਰਚੇ ਤੋਂ, ਤੇ ਜਦੋਂ ਮੈਂ ਆਪਣਾ ਇੱਕ ਹਿੱਸਾ ਪਾਉਣ ਵਾਸਤੇ ਛੋਟਾ ਜਿਹਾ, ਜੇ ਵੀ ਕੁਝ ਵੀ ਹੈਲਪ ਹੋ ਸਕਦੀ ਹੈ, ਕੰਟਰੀਬਿਊਟ ਹੋ ਸਕਦਾ, ਉਦੋਂ ਮੈਂ ਕਿਸਾਨ ਮੋਰਚੇ ਬਾਰੇ ਇੱਕ ਗੀਤ ਲਿਖਿਆ ਸੀਗਾ। ਉੱਥੋਂ ਮੈਨੂੰ ਪਤਾ ਲੱਗਿਆ ਕਿ ਓਕੇ, ਲਿਖ ਸਕਦੀ ਹਾਂ ਤੇ ਕੁਛ ਕੁਛ ਕੋਸ਼ਿਸ਼ ਕਰਦੀ ਰਹਿੰਦੀ ਹਾਂ ਤੇ
ਉਹਦੀ ਵੀ ਇੱਕ ਲਾਈਨ ਦੋ ਲਾਈਨਾਂ ਸੁਣਾ ਦਿਓ, ਕਿਉਂਕਿ ਮੋਰਚਾ ਹਜੇ ਵੀ ਚੱਲ ਰਿਹਾ, ਦੁਬਾਰੇ ਫੇਰ ਸਾਡੇ ਕਿਸਾਨ ਭਰਾ ਬਾਰਡਰਾਂ ਤੇ ਬੈਠੇ ਨੇ।
ਉਦੋਂ I think ਸਭ ਤੋਂ ਵੱਧ ਮੈਨੂੰ ਇਸ ਗੀਤ ਤੋਂ ਪਿਆਰ, ਦੋ ਗੀਤ ਲਿਖੇ ਸੀ, ਇਸ ਗੀਤ ਤੋਂ ਸਭ ਤੋਂ ਵੱਧ ਪਿਆਰ ਮਿਲਿਆ ਸੀਗਾ। ਮੁੜ ਕੇ ਨਾਲ ਭਿੱਜੀਏ ਮਾਏ ਤੇਰੀ ਸਹੁੰ ਖਾ ਕੇ ਆਏ, ਜਿਹੜੇ ਸਾਨੂੰ ਢਾਉਣ ਨੂੰ ਫਿਰਦੇ ਦੇਣੇ ਅੱਜ ਉਹਨੂੰ ਫਾਹੇ। ਸਾਡੇ ਲਹੂ ਨਾਲੋਂ ਮਹਿੰਗਾ ਤੇਰਾ ਬਾਜ਼ਾਰ ਹੋ ਗਿਆ, ਸਾਡੀ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ, ਸਰਕਾਰੇ ਜਾਨ ਤੇ ਬਣੀ ਤੇਰਾ ਵਪਾਰ ਹੋ ਗਿਆ।
ਜ਼ਰੂਰ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਜਾਂਦੇ ਜਾਂਦੇ ਇੱਕ ਲਾਸਟ ਕੁਐਸਚਨ ਆ, ਇਸ ਇੰਡਸਟਰੀ ਦੇ ਵਿੱਚ ਕਹਿੰਦੇ ਕੁੜੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤੁਹਾਨੂੰ ਕਿੰਨਾ ਕੁ ਸਫ਼ਰ ਕਰਨਾ ਪੈਂਦਾ?
ਇਸ ਇੰਡਸਟਰੀ ਦੀ ਗੱਲ ਨਹੀਂ ਹੈ, ਸਾਰੇ ਜੱਗ ਦੀ ਗੱਲ ਹੈ ਕਿ ਕੁੜੀਆਂ ਨਾਲ ਥੋੜਾ ਧੱਕਾ ਹੁੰਦਾ ਹੀ ਹੈ। ਹੁਣੇ ਅਸੀਂ ਰੀਸੈਂਟਲੀ ਇੱਕ ਡਾਕਟਰ ਰੇਪ ਦਾ ਸੁਣਿਆ, ਤੇ ਜੇ ਆਪਣੇ ਵਰਕ ਪਲੇਸ ਤੇ ਹੀ ਕੁੜੀ ਸੇਫ ਨਹੀਂ ਹੈ, I don't think ਕਿਤੇ ਵੀ ਸੇਫ ਹੈ। Work place should be the first thing ਜਿੱਥੇ ਸੇਫਟੀ ਮੈਜਰਸ ਲੈਣੇ ਚਾਹੀਦੇ ਨੇ, and I hope things have changed, but ਜਦੋਂ ਇਹੋ ਜਿਹੀਆਂ ਨਿਊਜ਼ ਸੁਣਦੇ ਹਾਂ ਅਸੀਂ ਕਿ ਰੇਪ ਹੋਇਆ, ਉਹ ਵੀ doctor the and in a hospital, ਤਾਂ ਦਿਲ ਦਹਿਲਦਾ ਹੈ ਬਹੁਤ ਜ਼ਿਆਦਾ ਐਂਡ ਫਿਕਰ ਹੁੰਦੀ ਹੈ ਕਿ ਅਸੀਂ ਕਿੱਥੇ ਵੱਧ ਰਹੇ ਹਾਂ। ਬਟ ਨੈਵਰਦਲੈਸ ਸਾਡੀ ਲੜਾਈ ਚੱਲ ਰਹੀ ਹੈ and I hope one day ਅਸੀਂ ਉੱਥੇ ਪਹੁੰਚ ਸਕਾਂਗੇ ਜਿੱਥੇ ਕੁੜੀਆਂ ਸੇਫ ਹੋਣ। ਤੇ ਸਿਰਫ ਇਸ ਇੰਡਸਟਰੀ ਦੀ ਗੱਲ ਨਹੀਂ ਹੈ, ਹਰ ਕਿਤੇ ਪ੍ਰੈਜੁਡਿਸ, ਸਟੀਰੀਓਟਾਈਪਸ ਤੇ ਦਬਾਉਣਾ ਕੁੜੀਆਂ ਨੂੰ ਹੁੰਦਾ ਹੀ ਹੈ। ਬਟ ਉਹ ਹੌਲੀ ਹੌਲੀ ਅਸੀਂ ਬਹੁਤ ਲੌਂਗ ਵੇ ਆਏ ਹਾਂ। ਪਹਿਲਾਂ ਤਾਂ ਕਿਤੇ ਕਿਤੇ ਸਤੀ ਹੁੰਦਾ ਸੀਗਾ ਕਿਤੇ, ਹੁਣ ਚਲੋ ਆਏ ਹਾਂ, we can speak our minds. ਮੈਂ ਇੱਥੇ ਆ ਕੇ ਖੜੀ ਹੋ ਕੇ ਬੋਲ ਰਹੀ ਹਾਂ, ਇਹ ਬਹੁਤ ਵੱਡੀ ਚੀਜ਼ ਹੈ। ਬਟ ਨੈਵਰਦਲੈਸ ਬਹੁਤ ਚਿਰ ਹੈਗਾ ਜਾਣ ਨੂੰ, ਤਾਂ I hope ਇੱਕ ਦਿਨ ਕਰ ਸਕੀਏ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ ਤੇ ਤੁਸੀਂ ਆਪਦਾ ਸਮਾਂ ਕੱਢ ਕੇ ਇੱਥੇ ਪਹੁੰਚੇ ਤੇ ਕਿੰਨੇ ਸਾਰੇ ਜਿਹੜੇ ਨੌਜਵਾਨ ਪੀੜ੍ਹੀ ਨੂੰ ਤੁਸੀਂ ਬਹੁਤ ਸੋਹਣਾ ਮੈਸੇਜ ਦੇ ਕੇ ਚੱਲੇ।
Thank you ਜੀ, thank you so much.
ਤਾਂ Noor Chahal ਸਾਡੇ ਨਾਲ ਮੌਜੂਦ ਸੀਗੇ, ਤਾਂ ਬਹੁਤ ਪਿਆਰਾ ਉਹਨਾਂ ਨੇ ਮੈਸੇਜ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕੁਝ ਚੰਗਾ ਲਿਖਾਂ ਤੇ ਕੁਝ ਚੰਗਾ ਹੀ ਗਾਵਾਂ ਤੇ ਆਪਣੇ ਹੋਰ ਭੈਣ ਭਰਾਵਾਂ ਨੂੰ, ਜਿਹੜੇ ਹੋਰ ਜਿਹੜੇ ਮੈਨੂੰ ਸੁਣਦੇ ਨੇ, ਉਹਨਾਂ ਨੂੰ ਜਿਹੜਾ ਮੈਂ ਇੱਕ ਵਧੀਆ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਰਾਜਦੀਪ ਸਿੰਘ ਭੁੱਲਰ, SMTV, Ludhiana.